सफाई काफी है। जब भी आते हैं। वाह ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਡੇ ਜਿੰਨੇ ਵੀ ਦਰਸ਼ਕ ਨੇ, ਉਹਨਾਂ ਸਾਰਿਆਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ ਕਰਿਓ। ਇਹ ਅੱਜ ਅਸੀਂ ਇੱਕ ਐਸੀ ਜਗ੍ਹਾ ਆਏ ਹਾਂ, ਇੱਥੇ ਸਾਨੂੰ ਇੱਕ ਭਾਈ ਸਾਹਿਬ ਮਿਲੇ ਨੇ ਜੋ ਬਹੁਤ ਹੀ ਗਿਆਨ ਰੱਖਦੇ ਨੇ, ਜਿਨ੍ਹਾਂ ਨੂੰ ਇੰਨਾ ਗਿਆਨ ਹੈ ਕਿ ਉਹਨਾਂ ਨੂੰ ਜੇ ਮਹਾਂਪੁਰਖ ਕਹੀਏ ਤਾਂ ਕੋਈ ਘੱਟ ਨਹੀਂ ਹੋਏਗਾ। ਇਹਨਾਂ ਦਾ ਕਾਰੋਬਾਰ ਦੇਖੋ, ਇਹਨਾਂ ਦੀ ਸਾਫ਼ ਸਫਾਈ ਦੇਖੋ, ਔਰ ਕਮਾਲ ਦੀ ਗੱਲ ਇਹ ਹੈਗੀ ਕਿ ਇਹ ਇਤਿਹਾਸ ਨਾਲ ਰਿਲੇਟਡ ਹੈ, ਜਿਹੜੀ ਚੀਜ਼ ਦਾ ਇਹ ਵਪਾਰ ਕਰ ਰਹੇ ਨੇ, ਇਹ ਇਤਿਹਾਸ ਨਾਲ ਰਿਲੇਟਡ ਹੈ। ਔਰ ਇਹ ਇਹਨਾਂ ਦਾ ਨਾਮ ਹੈ ਸਰਦਾਰ ਪ੍ਰਤਾਪ ਸਿੰਘ ਜੀ। ਮੈਂ ਇੰਟਰੋਡਿਊਸ ਕਰਾ ਰਿਹਾ ਇੱਧਰ। ਭਾਈ ਸਾਹਿਬ ਜੀ, ਫਤਿਹ ਆਪ ਜੀ ਸਾਂਝ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭਾਈ ਸਾਹਿਬ ਸੱਤੂ ਦਾ ਵਪਾਰ ਕਰਦੇ ਨੇ ਜੀ, ਔਰ ਸੱਤੂ ਕਿੰਨੇ ਫਾਇਦੇ ਰੱਖਦਾ ਹੈ ਇਨਸਾਨੀ ਸਰੀਰਾਂ ਵਾਸਤੇ, ਸਿਹਤ ਵਾਸਤੇ, ਫਿਜ਼ੀਕਲੀ ਸਾਡੇ ਵਾਸਤੇ ਕਿੰਨਾ ਬੈਨੀਫੀਸ਼ੀਅਲ ਹੈ, ਇਹ ਆਪ ਜੀ ਨੂੰ ਰੋਸ਼ਨੀ ਪਾਣਗੇ। ਨਾਲ ਨਾਲ ਆਪਣਾ ਕੰਮ ਵੀ ਕਰੀ ਜਾਣਗੇ। ਨਾਲ ਨਾਲ ਇਹਨਾਂ ਕੋਲ ਦੇਖੋ ਗ੍ਰਾਹਕ ਵੀ ਆਉਂਦੇ ਨੇ, ਜਿਨ੍ਹਾਂ ਨੂੰ ਸੱਤੂ ਦਾ ਗਿਆਨ ਹੈ, ਉਹ ਸੱਤੂ ਪੀਣ ਵੀ ਆਉਂਦੇ ਨੇ। ਭਾਈ ਸਾਹਿਬ ਆਏ ਨੇ, ਦੇਖੋ ਉਹਨਾਂ ਨੂੰ ਦਿਖਾਓ ਜੀ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ। ਹਾਂਜੀ ਸਰ, ਨਮਸਤੇ, ਸਤਿ ਸ਼੍ਰੀ ਅਕਾਲ।
नमस्कार, सत श्री अकाल।
सर, आप सत्तू लेने आते हो इनके पास हमेशा?
हाँ, ऑलमोस्ट आते ही रहते हैं।
आते रहते हैं। ਠੀਕ ਹੈ ਜੀ। ਦੇਖੋ ਜੀ, ਕਿਸ ਤਰ੍ਹਾਂ, ਮਤਲਬ, ਸਭ ਤੋਂ ਅੱਛੀ ਗੱਲ ਜਿਹੜੀ ਹੈਗੀ, ਇਹਨਾਂ ਦੀ ਸਾਫ਼ ਸਫਾਈ ਦੇਖੋ। ਸੱਤੂ ਦੇ ਬਾਰੇ 'ਚ ਇੱਕ ਬੜਾ ਵੱਡਾ ਜਿਹੜਾ ਅਸੀਂ ਦੇਖਦੇ ਹਾਂ ਮਾਈਨਸ ਪੁਆਇੰਟ, ਰਸਤੇ ਵਿੱਚ ਸੱਤੂ ਵੇਚ ਰਹੇ ਹੁੰਦੇ ਨੇ, ਗੰਦੇ ਮੰਦੇ ਹੱਥ ਹੁੰਦੇ ਨੇ ਔਰ ਗੰਦੇ ਮੰਦੇ ਹੱਥਾਂ ਕਰਕੇ ਉਹਨਾਂ ਦਾ ਜਿਹੜਾ ਹੈ ਦਿਲ ਨਹੀਂ ਕਰਦਾ ਸਾਨੂੰ ਕਿ ਅਸੀਂ ਸੱਤੂ ਪੀਏ। ਔਰ ਅਸੀਂ ਇਹ ਸਮਝ ਕੇ ਬੈਠ ਗਏ ਹਾਂ ਕਿ ਇਹ ਸੱਤੂ ਜਿਹੜਾ ਹੈਗਾ, ਇਹ ਕਿਤੇ ਬਿਹਾਰ ਤੋਂ, ਕਿਤੇ ਯੂਪੀ ਤੋਂ ਆਇਆ ਹੋਇਆ ਹੈ, ਲੇਕਿਨ ਇਹ ਇਤਿਹਾਸ ਨਾਲ ਰਿਲੇਟਡ ਹੈ, ਗੁਰੂ ਗੋਬਿੰਦ ਸਿੰਘ ਜੀ ਨਾਲ ਰਿਲੇਟਡ ਹੈ ਸੱਤੂ। ਸੱਤੂ ਨੂੰ ਕਿਸ ਤਰ੍ਹਾਂ ਪੀਣਾ ਚਾਹੀਦਾ ਹੈ, ਇਹ ਵੀਰ ਜੀ ਹੋਰੀ ਤੁਹਾਨੂੰ ਰੋਸ਼ਨੀ ਪਾਣਗੇ। ਜੀ ਵੀਰ ਜੀ, ਆਪ ਜੀ ਥੋੜਾ ਸੱਤੂ ਬਾਰੇ ਗਿਆਨ ਵੀ ਦਿੰਦੇ ਰਹੋ ਤੇ ਆਪਣਾ ਵਪਾਰ ਵੀ ਕਰਦੇ ਰਹੋ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਸਾਹਿਬ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਸਾਹਿਬ ਦੇ ਹਰ ਇੱਕ ਲਫ਼ਜ਼ ਦੇ ਵਿੱਚ, ਹਰ ਇੱਕ ਵਰਡ ਦੇ ਵਿੱਚ ਦੋ ਚੀਜ਼ਾਂ ਜੁੜੀਆਂ। ਉਹ ਖੈਰ ਉਹਦੇ ਲਈ ਬਹੁਤ ਟਾਈਮ ਲੱਗੇਗਾ। ਗੁਰੂ ਸਾਹਿਬ ਨੇ ਇੱਕ ਸਭ ਤੋਂ ਪਹਿਲਾਂ ਸੰਗਤ ਵਾਸਤੇ ਔਰ ਸਿੱਖਾਂ ਵਾਸਤੇ ਖਾਸ ਕਰ ਇੱਕ ਸ਼ਬਦ ਜੋੜਿਆ ਹੈ, ਸ਼ਰਬਤ। ਸ਼ਰਬਤ ਦੇ ਦੋ ਡੈਫੀਨੇਸ਼ਨਸ ਨੇ, ਇੱਕ ਤਾਂ ਸਰਬੱਤ ਸਾਰੇ, ਔਰ ਸਭ ਤੋਂ ਪਹਿਲਾਂ ਉਹਨੂੰ ਹਿਦਾਇਤ ਦਿੱਤੀ ਹੈ ਕਿ ਜ਼ਿੰਦਗੀ ਦੇ ਜੀਵਨ ਵਿੱਚ ਸ਼ਰਬਤ ਹੀ ਪੀਣਾ ਹੈ। ਆਪ ਜੀ ਗੁਰਬਾਣੀ ਨੂੰ ਵਾਰ-ਵਾਰ ਪੜ੍ਹੋਗੇ ਤੇ ਕਈ ਵਾਰ ਜੋ ਦਾ ਆਪ ਜੀ ਨੂੰ ਉਹ ਮਿਲ ਜਾਂਦਾ ਹੈ। ਜਦੋਂ ਬਹੁਤ ਵਾਰ ਹੀ ਕਿਸੇ ਚੀਜ਼ ਨੂੰ ਤੁਸੀਂ ਪੜ੍ਹਦੇ ਹੋ, ਫਿਰ ਉਹਦੇ ਧਿਆਨ ਚਲਾ ਜਾਂਦਾ ਹੈ। ਤੇ ਮੈਂ ਗੁਣੀ ਗਿਆਨੀ ਤੇ ਨਹੀਂ ਕਹਿੰਦਾ, ਪਰ ਗੁਰੂ ਦੀ ਕਿਰਪਾ ਦੇ ਸਦਕਾ ਮੈਨੂੰ ਬਹੁਤ ਚੀਜ਼ਾਂ ਇਹੋ ਜਿਹੀ ਮਿਲਦੀਆਂ। ਔਰ ਜਦ ਤੱਕ ਸਿੱਖਾਂ ਨੇ ਦੋ ਚੀਜ਼ਾਂ ਨੂੰ ਅਪਣਾ ਕੇ ਰੱਖਿਆ, ਇੱਕ ਛੋਲੇ ਔਰ ਇੱਕ ਸ਼ਰਬਤ ਸੱਤੂ, ਉਦੋਂ ਤੱਕ ਸਵਸਥ ਰਹੇ।
ਮਤਲਬ ਸੱਤੂ ਵੀ ਮਤਲਬ ਉਸ ਟਾਈਮ ਚੱਲਦਾ ਸੀ।
ਹਾਂ, ਉਸ
ਤੇ ਛੋਲਿਆਂ ਨੂੰ ਤੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ, ਸਿੰਘ ਜਿਹੜੇ ਨੇ, ਬਦਾਮ ਕਹਿ ਕੇ ਸੰਬੋਧਨ ਕਰਦੇ ਸੀਗੇ।
ਬਦਾਮ ਕਹਿ ਕੇ ਖਾਂਦੇ ਸੀਗੇ।
ਜੀ, ਜੀ, ਵਾਹਿਗੁਰੂ।
ਜਿੱਥੇ ਤੱਕ ਇਹ ਸਭ, ਔਰ ਸਭ ਤੋਂ ਪਹਿਲਾਂ ਪ੍ਰਿਥਵੀ ਦੇ ਵਿੱਚ ਆਇਆ ਸਭ ਤੋਂ ਪਹਿਲਾ ਅਨਾਜ ਹੈ, ਇਸ ਨੂੰ ਪਾਲਤੂ ਕਿਹਾ ਜਾਂਦਾ ਹੈ। ਕਿਸੇ ਚੀਜ਼ ਨੂੰ ਜੇ ਅਸੀਂ ਪਾਲਦੇ ਨੇ ਤਾਂ ਉਹਦਾ ਪਹਿਲੇ ਨਾਮ ਲੈਂਦੇ ਸੀ ਪਾਲਤੂ। ਅੱਜ ਕੁੱਤੇ ਨੂੰ ਜਾਂ ਬਿੱਲੇ ਨੂੰ ਕਹਿ ਦਿੰਦੇ ਨੇ ਪਾਲਤੂ। ਪਹਿਲੇ ਅਨਾਜ ਨੂੰ ਪਾਲਣਾ, ਉਹਦੀ ਸੰਭਾਲ ਕਰਨਾ, ਉਹਦੀ ਪੈਦਾਵਾਰ ਕਰਨਾ, ਉਹਨੂੰ ਪਾਲਤੂ ਕਹਿੰਦੇ ਸੀਗੇ। ਤੁਸੀਂ ਪੜ੍ਹ ਕੇ 30 ਰੁਪਏ ਬਾਬੂ ਜੀ। ਤੇ ਜਿਵੇਂ ਜਿਵੇਂ ਛੱਡਦੇ ਗਏ, ਜਿਵੇਂ ਜਿਵੇਂ ਸਾਡੇ ਸਿੱਖ ਜਿਹੜੇ ਦੂਜੇ ਚੀਜ਼ਾਂ ਤੋਂ ਲੱਗਦੇ ਗਏ, ਉਵੇਂ ਉਵੇਂ ਬਿਮਾਰ ਹੁੰਦੇ ਗਏ। ਇਤਿਹਾਸ ਉਠਾ ਕੇ ਦੇਖੋ, ਪਹਿਲੇ ਸਿੱਖ ਬਿਮਾਰ ਨਹੀਂ ਹੋਇਆ ਕਰਦੇ ਸੀ ਔਰ ਬਹੁਤ ਲੋਕੀ ਨਹੀਂ ਬਿਮਾਰ ਹੋਇਆ ਕਰਦੇ ਸੀਗੇ। ਤੇ ਇਹ ਉਹੀ ਚੀਜ਼ ਹੈ। ਔਰ ਮੇਰਾ ਇਹੀ ਅਨੁਰੋਧ ਹੈ ਸਾਰਿਆਂ ਨੂੰ, ਖਾਸ ਕਰਕੇ ਸਿੱਖਾਂ ਨੂੰ, ਕਿ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸੇਵਨ ਕਰਨ ਔਰ ਇਹਦੇ ਨਾਲ ਜਿਹੜੀ ਮਨ ਬਿਰਤੀਆਂ ਹੈਗੀਆਂ ਨੇ, ਮਨ ਬਿਰਤੀਆਂ ਆਪ ਜੀ ਦੀ ਮਤਲਬ ਬਹੁਤ ਸક્ષਮ ਰਹਿਣਗੀਆਂ।
ਇਕਾਗਰ ਹੁੰਦੀ।
ਇਕਾਗਰ ਇੱਕ ਅਲੱਗ ਚੀਜ਼ ਹੈ, ਸક્ષਮ ਰਹਿਣੀ ਹੈ, ਸਹੀ ਗਲਤ ਨੂੰ ਜਾਣਨ ਦੀ ਉਹਨਾਂ ਦੇ ਅੰਦਰ ਸ਼ਮਤਾ ਹੋਏਗੀ। ਜਿਵੇਂ ਟੌਫੀਆਂ ਖਾਂਦੇ ਆ, ਬੱਚਿਆਂ ਦੀ ਮਨ ਬਿਰਤੀਆਂ ਖਿੜ ਜਾਂਦੀ ਨੇ, ਫਿਰ ਉਹ ਚੀਜ਼ ਨੂੰ ਲਾਈਕ ਹੀ ਨਹੀਂ ਕਰਦੇ, ਆਪਣੇ ਘਰ ਵਾਲਿਆਂ ਦਾ ਵੀ ਕਹਿਣਾ ਨਹੀਂ ਮੰਨਦੇ। ਮਤਲਬ ਕਹਿੰਦਾ, ਜਿਸ ਤਰ੍ਹਾਂ ਦਾ ਖਾਏਗਾ ਆਹਾਰ, ਉਸ ਤਰ੍ਹਾਂ ਦਾ ਬਣੇਗਾ ਉਹਦਾ ਆਚਾਰ। ਜਾਂ ਐਂ ਕਹਿ ਲਓ ਕਿ ਜਿਹੋ ਜਿਹਾ ਖਾਏਗਾ ਅੰਨ, ਉਹੋ ਜਿਹਾ ਹੋਏਗਾ ਉਹਦਾ ਮਨ, ਜਿਹੋ ਜਿਹਾ ਪੀਏਗਾ ਪਾਣੀ, ਉਹੋ ਜਿਹੀ ਬੋਲੇਗੀ ਬਾਣੀ।
ਵਾਹ ਜੀ ਵਾਹ।
ਹਾਂਜੀ।
ਮਤਲਬ ਤੁਸੀਂ ਹੁਣੇ ਹੁਣੇ ਇੱਕ ਵਰਡ ਯੂਜ਼ ਕੀਤਾ, ਵਿੱਚ ਸ਼ਬਦ ਯੂਜ਼ ਕੀਤਾ ਹੈ ਕਿ ਸਭ ਤੋਂ ਪਹਿਲਾ ਜਿਹੜਾ ਹੈਗਾ ਅਨਾਜ ਹੈ, ਉਹ ਸੱਤੂ ਹੈ। ਉਹ ਤੇ ਕੀ ਰੋਸ਼ਨੀ ਪਾਓਗੇ ਤੁਸੀਂ? ਕਿਸ ਤਰ੍ਹਾਂ ਮਤਲਬ ਕਣਕ ਤੋਂ ਪਹਿਲੇ ਸੱਤੂ ਹੈ ਜੀ?
ਕਣਕ ਤੋਂ ਪਹਿਲੇ ਜੌ ਦਾ ਇਹਦਾ ਨਾਮ ਹੈ।
ਅੱਛਾ, ਜੌ।
ਔਰ ਜੌ ਤੇ ਜਿਹੜਾ ਫੋਰਨ ਕੰਟਰੀਆਂ ਦੇ ਵਿੱਚ ਇਹਦਾ ਨਾਮ ਬੇਰੇ ਸੀਗਾ।
ਬੇਰੇ?
ਬੇਰੇ।
ਅੱਛਾ ਜੀ।
ਸਰਚ ਕਰਕੇ ਇਹ ਇੰਗਲਿਸ਼ ਦੇ ਵਿੱਚ।
ਮਤਲਬ ਇੰਗਲਿਸ਼ ਦੇ ਵਿੱਚ?
ਓਕੇ। ਜਾਂ ਯੂਰਪ ਕੰਟਰੀਆਂ ਦੇ ਵਿੱਚ ਬੇਰੇ ਨਾਮ ਹੈ।
ਵੀਰ ਜੀ ਜਿਹੜੇ ਨੇ ਉਹ ਟੋਟਲੀ ਅਨਐਜੂਕੇਟਿਡ ਦੱਸਦੇ ਨੇ ਆਪਣੇ ਆਪ ਨੂੰ, ਪਰ ਮੈਂ ਇਹਨਾਂ ਨੂੰ ਕਹਿਣਾ ਕਿ ਵੈਰੀ ਨੌਲੇਜੇਬਲ ਪਰਸਨ, ਇਹ ਅਨਐਜੂਕੇਟਿਡ ਨਹੀਂ ਹੈਗੇ। ਪਰ ਮੈਂ ਇਹ ਦੇਖ ਰਿਹਾ ਕਿ ਇੱਥੇ ਬੈਠਦੇ ਨੇ, ਇੰਗਲਿਸ਼ ਬੋਲਦੇ ਨੇ, ਇੱਥੇ ਖੜ੍ਹੇ ਹੁੰਦੇ ਨੇ। ਦੇਖੋ, ਇਹ ਡਿਸਟ੍ਰਿਕਟ ਪਾਰਕ ਹੈ।
ਇੰਗਲਿਸ਼ ਨਹੀਂ ਬੋਲਦਾ।
ਔਰ ਇਹ ਸਾਰਾ ਤੁਸੀਂ ਦੇਖ ਸਕਦੇ ਹੋ, ਇਹ ਸਾਈਂ ਬਾਬਾ ਚੌਂਕ ਰੋਹਣੀ ਚ ਪੈਂਦਾ ਹੈ। ਔਰ ਇਹ ਇਹਨਾਂ ਦਾ ਠੀਆ ਹੈ ਜੀ, ਇਹ ਇਹਨਾਂ ਲਗਾਉਂਦੇ ਨੇ ਠੀਆ ਔਰ ਬੜੇ ਸਾਫ਼ ਸੁਥਰੇ ਤਰੀਕੇ ਨਾਲ ਸੱਤੂ।
ਇਨਫੋਰਮੇਸ਼ਨ ਵੀ ਲਿਖੀ ਹੈ।
ਇਹਦੇ ਤੇ ਦੇਖੋ, ਇਹਨਾਂ ਨੇ ਆਪਣਾ ਨੰਬਰ ਦਿੱਤਾ ਹੋਇਆ ਹੈ। ਇਹ ਨੰਬਰ ਨੋਟ ਕਰ ਸਕਦੇ ਹੋ, ਸਕਰੀਨ ਤੇ ਤੁਹਾਡੇ ਕੋਲ ਆ ਰਿਹਾ ਹੈਗਾ ਜੀ। ਔਰ ਇਹ ਉਹਨਾਂ ਨੇ ਸਾਰੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸੱਤੂ ਬਾਰੇ ਇੱਥੇ ਤੁਹਾਨੂੰ ਉਹਨਾਂ ਦੇ ਬੋਰਡ ਤੇ ਡਿਸਪਲੇ ਕਰ ਰਹੇ ਆ। ਇਹ ਦੇਖੋ ਜੀ, ਔਰ ਇਹ ਦੇਖੋ, ਇਹ ਠੀਆ ਹੈ ਜੀ ਇਹਨਾਂ ਦਾ ਛੋਟਾ ਜਿਹਾ, ਸਾਈਕਲ ਤੇ ਲਗਾਉਂਦੇ ਨੇ ਵੀਰ ਜੀ। ਔਰ ਇਸ ਤਰ੍ਹਾਂ ਗ੍ਰਾਹਕ ਇਹਨਾਂ ਕੋਲ ਰੋਜ਼ ਆਉਂਦੇ ਨੇ ਇੱਥੇ ਇੱਧਰ ਸਾਈਂ ਬਾਬਾ ਚੌਂਕ ਹੈ ਸੈਕਟਰ ਰੋਹਿਣੀ ਦਾ, ਉਹਦੇ ਲਾਗੇ ਡਿਸਟ੍ਰਿਕਟ ਪਾਰਕ ਜਿਹੜੀ ਹੈ ਉੱਥੇ ਲਗਾਉਂਦੇ ਨੇ। ਮੈਂ ਕਹਾਂਗਾ ਜਿਹੜੇ ਆਪਣੇ ਸੰਸਥਾਵਾਂ ਨੇ, ਸਿੱਖ ਸੰਸਥਾਵਾਂ, ਉਹ ਵੀ ਜਿਹੜੀਆਂ ਨੇ ਇਹ ਇਸ ਚੀਜ਼ ਦਾ ਪ੍ਰਚਾਰ ਕਰਨ ਕਿ ਸੱਤੂ ਦੀ ਇੰਪੋਰਟੈਂਸ ਕੀ ਹੈਗੀ ਹੈ, ਫਿਜ਼ੀਕਲੀ ਸਾਡੇ ਸਰੀਰ ਵਾਸਤੇ ਕਿੰਨਾ ਬੈਨੀਫੀਸ਼ੀਅਲ ਹੈਗਾ ਸੱਤੂ। ਔਰ ਇਹ ਭਾਈ ਸਾਹਿਬ ਦੀ ਜਿਹੜੀ ਹੈ ਵੀਡੀਓ ਹੈ, ਇਹ ਵੀ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰੋ ਤਾਂ ਕਿ ਜਿਹੜੀ ਹੈ ਉਹ ਇਹਨਾਂ ਦਾ ਜਿਹੜਾ ਵਪਾਰ ਹੈ ਉਹ ਵੀ ਵਧੇ ਤੇ ਦੂਸਰਾ ਸਾਰੀ ਸੰਗਤ ਨੂੰ ਸੱਤੂ ਦੇ ਗੁਣ ਪਤਾ ਲੱਗਣ। ਹਾਂਜੀ ਵੀਰ ਜੀ, ਆਪ ਜੀ ਕੁਝ ਕਹਿਣਾ ਚਾਹੁੰਦੇ ਹੋ ਜੀ?
ਵਪਾਰ ਤੋਂ ਵਧੇ ਵਧੇ, ਲੋਕਾਂ ਦੀ ਬਿਮਾਰੀਆਂ ਦੂਰ ਹੋਣ, ਲੋਕੀ ਜਿਹੜੇ ਸਤਰਕ ਹੋਣ।
ਜੀ ਵਾਹ ਜੀ ਵਾਹ।
ਹਾਂ।
ਗਿਆਨ ਬਣੇ ਉਹਨਾਂ ਦਾ।
ਤੇ ਨਾ ਹੋਗਾ ਤਦ ਵੀ ਮੈਂ ਰੋਟੀ ਖਾਣੀ ਹੈ, ਨਾ, ਹੋਏਗਾ ਤਾਂ ਵੀ ਰੋਟੀ।
ਵਾਹ, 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 ਕਿਆ ਅੱਛਾ, ਇਹ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਤਲਬ ਪਹਿਲਾਂ ਇਹ ਸੱਤੂ ਜਿਹੜਾ ਹੈਗਾ ਸ਼ਰਦਾਈ ਤੋਂ ਪਹਿਲੇ ਇਹ?
ਹਾਂ, ਸਰਦਾਈ ਬਾਅਦ ਵਿੱਚ ਆਈ ਹੈ।
ਅੱਛਾ ਜੀ।
ਸੱਤੂ ਸਭ ਤੋਂ ਪਹਿਲਾਂ ਇਹੀ ਸੀਗਾ।
ਅੱਛਾ ਜੀ, ਅੱਛਾ।
ਦੇਖੋ, ਸੱਤੂ ਤੇ ਇਹ ਹੈ ਕਿ ਜਿੱਥੇ ਮਰਜ਼ੀ ਜੰਗਲਾਂ 'ਚ ਮਿਲ ਜਾਂਦਾ ਸੀਗਾ।
ਹਾਂਜੀ, ਹਾਂਜੀ।
ਚਣੇ ਵੀ ਮਿਲ ਜਾਂਦੇ ਸੀ, ਚਣੇ ਵੀ ਨੇਚਰਲੀ ਆ।
ਹਾਂਜੀ, ਹਾਂਜੀ।
ਸੋਚੋ। ਹਾਂਜੀ। ਇਹ ਸਰਦਾਈ ਹੈ, ਉਹਨੂੰ ਕਲੈਕਟ ਕਰਦੇ, ਉਹਨੂੰ ਫਿਰ ਬਣਾਉਂਦੇ।
ਜੀ।
ਇਹਦੇ ਪਿੱਛੇ ਜਾਓ ਜਰਾ, ਇਹਨੂੰ ਬਣਾਉਂਦੇ ਸੀਗੇ।
ਠੀਕ ਹੈ ਜੀ।
ਪਰ ਇਹ ਤਾਂ ਕਿੱਥੇ ਵੀ ਮਿਲ ਜਾਂਦਾ, ਕਿਉਂਕਿ ਸਿੱਖ ਤੇ ਜੰਗਲਾਂ 'ਚ ਰਹਿੰਦੇ ਸੀ।
ਬਿਲਕੁਲ ਜੀ।
ਸ਼ਹਿਰ ਵਿੱਚ ਤੇ ਰਹਿੰਦੇ ਹੀ ਨਹੀਂ।
ਬਿਲਕੁਲ ਜੀ। ਹਾਂ। ਠੀਕ ਹੈ ਜੀ। ਵਾਹ ਜੀ ਵਾਹ, ਇਹ ਆਪ ਜੀ ਨੋਟ ਕਰ ਲੈਣਾ ਸਾਰਾ ਕੁਝ। ਅਸੀਂ ਇਹਨਾਂ ਦਾ ਨੰਬਰ ਵੀ ਔਰ ਆਪ ਜੀ ਨੂੰ ਡਿਸਪਲੇ ਕਰ ਦਾਂਗੇ।
ਗੁਰਮਤਿ ਵਿਦਿਆਲਿਆ ਵਿੱਚ ਬੱਚਿਆਂ ਨੂੰ ਵੀ ਪਿਲਾਉਣ।
ਵਾਹ ਜੀ ਵਾਹ।
ਉਹਨਾਂ ਦੇ ਅੰਦਰ ਗਿਆਨ ਦੀ ਜਿਹੜੀ ਹੈ ਇੱਕ ਭੰਡਾਰ ਖੁੱਲ੍ਹੇਗਾ, ਕਿਉਂਕਿ ਜਿਹੋ ਜਿਹੀ ਚੀਜ਼ ਤੁਸੀਂ
ਦੇਖੋ, ਇਹ ਇਤਿਹਾਸ ਨਾਲ ਰਿਲੇਟਡ ਹੈ। ਮੇਰੇ ਖਿਆਲ ਦੇ ਵਿੱਚ ਸ਼ਾਇਦ 95% ਜਿਹੜੇ ਨੇ ਸਿੱਖ ਜਿਹੜੇ ਉਹਨਾਂ ਨੂੰ ਨਹੀਂ ਇਹ ਪਤਾ ਹੋਣਾ ਕਿ ਵੀ ਇਹ ਸਾਡੇ ਇਤਿਹਾਸ ਨਾਲ ਰਿਲੇਟਡ ਹੈ ਸੱਤੂ। ਜਦ ਕਿ ਦੇਖੋ, ਗਲੀਆਂ ਵਿੱਚ, ਸੜਕਾਂ ਦੇ ਉੱਤੇ ਤੁਸੀਂ ਦੇਖਦੇ ਹੋ, ਅਦਰ ਕਮਿਊਨਿਟੀ ਦੇ ਲੋਕ ਜਿਹੜੇ ਉਹ ਵੇਚ ਰਹੇ ਹੁੰਦੇ, ਨਾ ਸਾਫ਼ ਹੁੰਦੀ ਹੈ, ਨਾ ਸਫਾਈ ਹੁੰਦੀ ਹੈ। ਇਹਨਾਂ ਦਾ ਸਾਰਾ ਕੁਝ ਸਿਸਟਮ ਦੇਖੋ ਤੁਸੀਂ ਕਿੰਨਾ ਸਾਫ਼ ਸਫਾਈ ਵਾਲਾ ਹੈ, ਕਿਸ ਤਰੀਕੇ ਨਾਲ ਇੱਕ ਇਹ ਮੈਸੇਜ ਵੀ ਦੇ ਰਹੇ ਨੇ ਕਿ ਸਰਦਾਰ ਆਦਮੀ ਅਗਰ ਖਾਣ ਪੀਣ ਦਾ ਵੀ ਸੌਦਾ ਦਾ ਕੰਮ ਕਰਦਾ ਤੇ ਕਿਤਨੀ ਸਾਫ਼ ਸਫਾਈ ਨਾਲ ਕਰਦਾ ਹੈ, ਕਿਸੇ ਨੂੰ ਬਿਮਾਰੀ ਨਹੀਂ ਲਗਾਉਂਦਾ, ਉਲਟਾ ਬਿਮਾਰੀ ਦੂਰ ਕਰਦਾ ਹੈ। ਇਹ ਦੇਖੋ ਭਾਈ ਸਾਹਿਬ ਨੇ, ਇਹ ਵੀ ਇੱਥੇ ਆਏ ਨੇ, ਇਹਨਾਂ ਕੋਲ ਸੱਤੂ ਪੀਂਦੇ ਨੇ। सर, आप आते रहते हो, रोज आते हो या कैसे? सत्तू, अच्छा, सत्तू के बारे में आपको मालूम है, इसके बारे में कितने गुण हैं इसमें?
हेल्दी होता है।
हेल्दी होता है। अच्छा, वाह जी, वाह जी, वाह, वाह जी। तो सरदार जी का ये साफ सुथरा व्यापार आपको अच्छा लगता है सर? सफाई काफी है। जब भी आते हैं। ਵਾਹ ਜੀ ਵਾਹ, ਦੇਖੋ ਕਿੰਨੀ ਅੱਛੀ ਗੱਲ ਹੈ ਜੀ। ਭਾਈ ਸਾਹਿਬ ਨੇ ਕਿੰਨਾ ਵਧੀਆ ਕਿਹਾ। क्या नाम है ਸਰ ਆਪਣਾ?
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ ਨੇ ਦੇਖੋ ਕਿੰਨਾ ਵਧੀਆ ਦੱਸਿਆ ਹੈ ਕਿ ਸਫਾਈ ਹੈ ਤਦ ਹੀ ਆਨੇ ਆਂ, ਤੇ ਸਫਾਈ ਬਹੁਤ ਇੰਪੋਰਟੈਂਟ ਰੱਖਦੀ ਹੈ ਖਾਣ ਪੀਣ ਦਾ ਵਪਾਰ ਕਰਨ ਵਾਲਿਆਂ ਨੂੰ। ਮੈਂ ਹਰ ਕਿਸੇ ਨੂੰ, ਹਰ ਕਮਿਊਨਿਟੀ ਵਾਲੇ ਵੀਰ ਨੂੰ ਕਹਾਂਗਾ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦਾ ਹੋਵੇ, ਪਰ ਉਹ ਜਦੋਂ ਖਾਣ ਪੀਣ ਦਾ ਵਪਾਰ ਕਰੇ ਤਾਂ ਸਾਫ਼ ਸਫਾਈ ਜ਼ਰੂਰ ਰੱਖੇ।
ਬੱਚਿਆਂ ਨੂੰ ਪਿਲਾਣਾ ਸਿਖਾਉਣ। ਹਾਂ। ਜਦ ਦਵਾਈ ਜ਼ਬਰਦਸਤੀ ਪਿਲਾ ਸਕਦੇ ਹੋ ਤੇ ਸਿਹਤਮੰਦ ਚੀਜ਼ ਕਿਉਂ ਨਹੀਂ ਪਿਲਾ
ਕਿਉਂ ਨਹੀਂ ਪਿਲਾ ਸਕਦੇ ਜੀ? ਵਾਹ ਜੀ ਵਾਹ। ਠੀਕ ਹੈ ਵੀਰ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਫਤਿਹ ਸਾਂਝ ਕਰ ਦਿਓ ਜੀ।
ਵਾਹਿਗੁਰੂ ਸਾਹਿਬ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਸਾਹਿਬ
ਜੀ ਕੀ ਫਤਿਹ ਜੀ। ਤੇ ਇਹ ਸਨ ਵੀਰ ਪ੍ਰਤਾਪ ਸਿੰਘ ਜੀ, ਆਪ ਜੀ ਨੇ ਇਹਨਾਂ ਦੇ ਵਿਚਾਰ ਸੁਣੇ ਤੇ ਕਿਸ ਤਰ੍ਹਾਂ ਦੇਖੋ ਇਹ ਵਪਾਰ ਕਰ ਰਹੇ ਨੇ। ਮੈਂ ਕਹਾਂਗਾ ਸਾਡੇ SGPC ਦੇ ਵੀਰਾਂ ਨੂੰ, ਸਾਰਿਆਂ ਨੂੰ ਕਿ ਆਪ ਜੀ ਵੀ ਇਹਨਾਂ ਦੀ ਸਾਰ ਲਵੋ ਤੇ ਪੁੱਛੋ ਇਸ ਤਰ੍ਹਾਂ ਦੇ ਵੀਰਾਂ ਨੂੰ ਕਿ ਵੀ ਅਸੀਂ ਹੋਰ ਕਿਸ ਤਰੀਕੇ ਨਾਲ ਪੰਥ ਦੇ ਵਿੱਚ ਇਹ ਸੱਤੂ ਦਾ ਜਿਹੜਾ ਵਪਾਰ ਹੈ ਜਾਂ ਸੱਤੂ ਦੇ ਬਾਰੇ ਜਿਹੜੇ ਗੁਣ ਨੇ ਉਹ ਦੱਸ ਸਕਦੇ ਹਾਂ ਅਸੀਂ, ਤੇ ਇਹਨੂੰ ਕਿਸੇ ਨਾ ਕਿਸੇ ਚੈਪਟਰ 'ਚ ਵੀ ਪਾਇਆ ਜਾਏ, ਕਿਸੇ ਲੈਸਨ 'ਚ ਪਾਇਆ ਜਾਏ, ਕਿਤਾਬਾਂ ਦੇ ਵਿੱਚ ਪਾਇਆ ਜਾਏ, ਤਾਂ ਕਿ ਸਾਨੂੰ ਪਤਾ ਲੱਗੇ ਕਿ ਸੱਤੂ ਜਿਹੜਾ ਹੈ ਉਹ ਸਾਡੇ ਸਿਹਤ ਵਾਸਤੇ ਕਿੰਨਾ ਬੈਨੀਫੀਸ਼ੀਅਲ ਹੈਗਾ ਔਰ ਸਾਡੇ ਦਿਮਾਗ ਨੂੰ ਕਿਸ ਤਰ੍ਹਾਂ ਤੰਦਰੁਸਤ ਰੱਖਦਾ ਹੈ, ਕਿਸ ਤਰ੍ਹਾਂ ਸਾਨੂੰ ਬਿਲਕੁਲ ਅੱਗੇ ਗਿਆਨ ਵਧਾਉਂਦਾ ਹੈ ਸਾਡਾ, ਸਾਨੂੰ ਚੰਗੇ ਔਰ ਮਾੜੇ ਦੀ ਸਮਝ ਦਿੰਦਾ ਹੈ। ਵੀਰ ਜੀ ਨੇ ਹੁਣੇ ਜਿਵੇਂ ਦੱਸਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਇਸੇ ਕਰਕੇ ਸ਼ਾਇਦ ਸੱਤੂ ਨੂੰ ਵੀ ਨਾਲ ਸਿੰਘਾਂ ਨੂੰ ਦਿੰਦੇ ਹੁੰਦੇ ਸੀ। ਸੱਤੂ ਪਹਿਲੇ ਆਇਆ ਔਰ ਇਹਨਾਂ ਨੇ ਦੱਸਿਆ ਕਿ ਅਨਾਜ ਵੀ ਜਿਹੜਾ ਹੈ ਇਸ ਧਰਤੀ ਤੇ ਸਭ ਤੋਂ ਪਹਿਲੇ ਜਿਹੜਾ ਹੈ ਉਹ ਸੱਤੂ ਦੇ ਰੂਪ ਦੇ ਵਿੱਚ ਇਨਸਾਨ ਨੂੰ ਮਿਲਿਆ। ਇਹ ਬਹੁਤ ਵਧੀਆ ਗੱਲ ਹੈ ਜੀ। ਸਾਰੇ ਫਤਿਹ ਸਾਂਝ ਕਰੋ ਜੀ। ਆਪ ਸਾਰਿਆਂ ਨੂੰ ਨਿਵੇਦਨ ਹੈ, ਬੇਨਤੀਆਂ ਨੇ, Sikhi Sikhya Stage and Film Association ਦੇ ਇਸ ਚੈਨਲ ਨੂੰ ਵੱਧ ਤੋਂ ਵੱਧ ਆਪ ਜੀ ਸ਼ੇਅਰ ਕਰੋ, ਵੱਧ ਤੋਂ ਵੱਧ ਆਪ ਜੀ ਲਾਈਕ ਕਰੋ ਤੇ ਉਸ ਦੇ ਵਿੱਚ ਆਪਣੇ ਵਿਚਾਰ ਦੱਸੋ ਸਾਨੂੰ, ਅਸੀਂ ਕਿਸ ਤਰ੍ਹਾਂ ਇਸ ਨੂੰ ਹੋਰ ਅੱਗੇ ਲਿਜਾ ਸਕਦੇ ਹਾਂ, ਇਸ ਪ੍ਰਚਾਰ ਨੂੰ ਅੱਗੇ ਤੋਰ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।